आज ludhiana के ਨਹਿਰੂ ਸਿਧਾਂਤ ਕੇਂਦਰ के ऑडिटोरियम में ढाबा लोहारा स्थित ਕ੍ਰਿਸ਼ਨਾ ਕਾਨਵੈਂਟ ਸੀਨੀਅਰ ਸੈਕੰਡਰੀ ਸਕੂਲ के एनुअल फेस्ट 2024 करवाया गया, जिसकी जानकारी स्कूल की प्रिंसिपल रोहिणी शर्मा ने दी और उन्होंने बताया कि आज यहां बच्चों द्वारा अलग अलग तरह से डांस प्रस्तुत दी गई। वहीं बच्चों का उत्साह बढ़ाने पहुंचे मुख्य रूप से पूर्व पार्षद ममता आशु तथा जगजीत सिंह धूरी, जो कि प्रधान है एसोसिएशन ऑफ कॉलेज, यूनिवर्सिटी और स्कूल के। आइए देखते हैं बच्चों द्वारा दी गई प्रस्तुत।
ਜੋ ਅੱਜ ਦਾ ਫੰਕਸ਼ਨ ਸੀਗਾ ਕ੍ਰਿਸ਼ਨਾ ਕਾਨਵੈਂਟ ਦਾ।
ਅੱਜ ਕ੍ਰਿਸ਼ਨਾ ਕਾਨਵੈਂਟ ਵਾਂਗੂ ਆਪਣਾ ਐਨੂਅਲ ਫੰਕਸ਼ਨ ਮਨਾਇਆ ਗਿਆ। ਬਹੁਤ ਅੱਛਾ ਪ੍ਰੋਗਰਾਮ ਹੈ, ਬੜਾ ਵੈਲ ਡਿਸਿਪਲਿਨਡ ਔਰ ਬੱਚੇ ਬਹੁਤ ਹੀ ਅੱਛੀ ਤਰ੍ਹਾਂ ਪਰਫੋਰਮ ਕਰਕੇ ਗਏ ਹੈਗੇ ਆ। ਮੈਂ ਸਕੂਲ ਦੀ ਮੈਨੇਜਮੈਂਟ ਨੂੰ, ਪ੍ਰਿੰਸੀਪਲ ਮੈਮ ਨੂੰ ਔਰ ਸਪੈਸ਼ਲੀ ਟੀਚਰਸ ਨੂੰ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਤਿਆਰ ਕੀਤਾ, ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਉਹਨਾਂ ਦੇ ਅੱਛੇ ਭਵਿੱਖ ਦੀ ਕਾਮਨਾ ਕਰਦੀ ਹਾਂ। Thank you.
ਕੋਈ ਮੈਸੇਜ ਦੇਣਾ ਚਾਹੋਗੇ? ਅੱਜ ਨਹਿਰੂ ਜੀ ਦਾ ਵੀ ਜਨਮ ਦਿਨ ਹੈਗਾ।
ਦੇਖੋ, ਅੱਜ ਆਪਾਂ ਚਿਲਡਰਨਸ ਡੇ ਮਨਾਉਂਦੇ ਹਾਂ 14th ਨਵੰਬਰ ਨੂੰ। ਸੋ ਮੈਂ ਅੰਦਰ ਸਪੀਚ ਦੇ ਵਿੱਚ ਵੀ ਇਹੀ ਕਿਹਾ ਆ ਕਿ ਜਿੰਨੇ ਵੀ ਪੇਰੈਂਟਸ ਹੈਗੇ ਆ, ਪਲੀਜ਼ ਆਪਣੇ ਬੱਚਿਆਂ ਨੂੰ ਟਾਈਮ ਦਿਓ, ਉਹਨਾਂ ਦੇ ਵਿੱਚ ਪੜ੍ਹਨ ਦੀ, ਲਿਖਣ ਦੀ, ਉਹਨਾਂ ਦੇ ਵਿੱਚ ਅੱਛੇ ਸੰਸਕਾਰ ਦੇਣ ਦੀ ਇੱਕ ਆਦਤ ਪਾਓ। ਜੇ ਤੁਸੀਂ ਉਹਨਾਂ ਨੂੰ ਟਾਈਮ ਦਿਓਗੇ, ਅੱਛੇ ਸੰਸਕਾਰ ਦਿਓਗੇ, ਤਾਂ ਹੀ ਆਪਾਂ ਇੱਕ ਅੱਛੇ ਸਮਾਜ ਦਾ ਨਿਰਮਾਣ ਕਰ ਪਾਵਾਂਗੇ। Thank you.
My name is Rohini Sharma. I am the principal of Krishna Convent Senior Secondary School. ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਮੇਰੇ ਸਕੂਲ ਦਾ ਐਨੂਅਲ ਫੈਸਟ ਹੈ, ਜਿਹਦੇ ਵਿੱਚ ਮੇਰੇ ਚੀਫ ਗੈਸਟ ਰਹੇ ਨੇ ਜਗਜੀਤ ਸਿੰਘ ਧੂਰੀ ਜੀ, ਜੋ ਕਿ President of Private School Association ਨੇ। ਅੱਜ ਸਾਡਾ ਇੱਥੇ ਇਕੱਠਿਆਂ ਹੋਣ ਦਾ ਮਤਲਬ ਇਹ ਸੀਗਾ ਕਿ ਅਸੀਂ ਬੱਚਿਆਂ ਦਾ ਐਂਟਰਟੇਨਮੈਂਟ ਖੂਬ ਤਰੀਕੇ ਨਾਲ ਕਰ ਪਾਈਏ ਅਤੇ ਉਹਨਾਂ ਨੂੰ ਦੱਸ ਪਾਈਏ ਕਿ ਲਾਈਫ ਦੇ ਵਿੱਚ ਉਹਨਾਂ ਨੇ ਕੰਪੀਟ ਕਰਨ ਲਈ ਕਿਸ ਕੌਨਫੀਡੈਂਸ ਨੂੰ ਬਿਲਡ ਅਪ ਕਰਨਾ ਹੈ। ਉਹ ਕੌਨਫੀਡੈਂਸ ਬਿਲਡ ਅਪ ਕਰਨ ਵਾਸਤੇ ਅਸੀਂ ਇਸ ਸਟੇਜ 'ਤੇ ਜਿਹੜੇ ਆ ਉਹ ਖੜ੍ਹੇ ਹੋਏ ਹਾਂ ਅਤੇ ਮੈਂ ਆਸ਼ਾ ਕਰਦੀ ਹਾਂ ਕਿ ਮੇਰੇ ਬੱਚੇ ਇਸੇ ਕੌਨਫੀਡੈਂਸ ਨਾਲ ਅੱਗੇ ਵੱਧਦੇ ਰਹਿਣਗੇ, ਆਪਣੇ ਮਾਤਾ ਪਿਤਾ ਅਤੇ ਆਪਣੇ ਟੀਚਰਾਂ ਦਾ ਉਹ ਆਦਰ ਸਨਮਾਨ ਕਰਦੇ ਰਹਿਣ। ਇਸੇ ਹੀ ਉਦੇਸ਼ ਦੇ ਨਾਲ ਮੈਂ ਅੱਜ ਇਹ ਐਨੂਅਲ ਫੈਸਟ ਜਿਹੜਾ ਹੈ ਉਹ ਔਰਗੇਨਾਈਜ਼ ਕਰਵਾਇਆ ਹੈ।
ਅੱਜ ਮੈਡਮ ਬਾਲ ਦਿਵਸ ਹੈਗਾ, ਕੋਈ ਮੈਸੇਜ ਦੇਣਾ ਚਾਹੋਗੇ?
ਬਾਲ ਦਿਵਸ ਹੈ ਅੱਜ, ਇਸੇ ਹੀ ਕਰਕੇ ਇਹ ਫੰਕਸ਼ਨ ਵੀ ਰੱਖਿਆ ਗਿਆ ਸੀਗਾ ਕਿ ਚਿਲਡਰਨ ਡੇ ਹੈ ਤਾਂ ਚਿਲਡਰਨ ਡੇ ਨੂੰ ਆਪਾਂ ਸੈਲੀਬ੍ਰੇਟ ਕਰ ਲਈਏ। ਚਿਲਡਰਨ ਡੇ ਦੇ ਵਿੱਚ ਮੇਨ ਮਕਸਦ ਜੋ ਕਿ ਚਾਚਾ ਨਹਿਰੂ ਜੀ ਨੇ ਕਿਹਾ ਸੀਗਾ ਕਿ ਬੱਚਿਆਂ ਨਾਲ ਪਿਆਰ ਕਰੋ, ਅਸੀਂ ਵੀ ਬਹੁਤ ਕਰਦੇ ਹਾਂ ਔਰ ਇਹ ਸਾਡਾ ਪਿਆਰ ਹੀ ਹੈ ਜਿਹੜਾ ਅਸੀਂ ਉਹਨਾਂ ਨੂੰ ਰੂਲ ਰੈਗੂਲੇਸ਼ਨ 'ਚ ਰਹਿ ਕੇ ਅੱਗੇ ਵਧਣ ਦੀ ਉਹਨਾਂ ਨੂੰ ਹਿੰਮਤ ਦੇ ਰਹੇ ਹਾਂ। ਸਕੂਲ ਦੇ ਡਾਇਰੈਕਟਰ ਸਰ ਸਰਦਾਰ ਹਰਦੀਪ ਸਿੰਘ ਜੀ, ਉਹ ਹਮੇਸ਼ਾ ਹੀ ਮੇਰਾ ਸਾਥ ਦਿੰਦੇ ਨੇ ਬਹੁਤ ਜ਼ਿਆਦਾ। ਮੇਰੇ ਲੀਗਲ ਐਡਵਾਈਜ਼ਰ ਸਰਦਾਰ ਅਮਨਦੀਪ ਸਿੰਘ ਜੀ as a active member role play ਕਰਦੇ ਨੇ। ਉਹਨਾਂ ਦਾ ਸਾਥ ਦੇ ਨਾਲ ਹੀ ਅੱਜ ਮੈਂ ਇਸ ਮੁਕਾਮ 'ਤੇ ਪਹੁੰਚ ਪਾਈ।
ਕੀ ਨੇਮ ਹੈ ਤੁਹਾਡਾ?
ਐਡਵੋਕੇਟ ਅਮਨਦੀਪ ਸਿੰਘ।
ਤੇ ਅੱਜ ਸਕੂਲ ਦਾ ਫੰਕਸ਼ਨ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰ, ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਸਾਰੇ ਪੇਰੈਂਟਸ ਦਾ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਵੀ ਇਸ ਫੰਕਸ਼ਨ ਨੂੰ ਇੰਨਾ ਵੱਡਾ ਕਰ ਸਕਣ।
ਫਿਰ ਉਸ ਤੋਂ ਬਾਅਦ ਧੰਨਵਾਦੀ ਹਾਂ ਜਿਹੜਾ ਸਾਡਾ ਸਟਾਫ ਹੈ, ਇਸ ਸਕੂਲ ਦੇ ਸਟਾਫ ਨੇ ਦਿਲੋਂ ਜਾਨ ਲਾ ਕੇ ਇਸ ਫੰਕਸ਼ਨ ਨੂੰ, ਇਸ ਉਪਰਾਲੇ ਨੂੰ ਇੰਨਾ ਸਫਲ ਬਣਾਇਆ। ਫਿਰ ਧੰਨਵਾਦੀ ਹਾਂ, ਕਹਿੰਦੇ ਜੰਮਣ ਵਾਲੇ ਨਾਲੋਂ ਪਾਲਣ ਵਾਲੀ ਵੱਡੀ ਹੁੰਦੀ ਹੈ, ਅਤੇ ਇਸ ਸਕੂਲ ਦੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਰੋਹਿਣੀ ਸ਼ਰਮਾ ਜੀ, ਜਿਨ੍ਹਾਂ ਨੇ ਸਾਰੇ ਸਾਲ ਦੀ ਮਿਹਨਤ ਨੂੰ ਇਕੱਠੇ ਕਰਦੇ ਹੋਏ, ਬੱਚਿਆਂ ਦੇ ਵਿੱਚ ਆਪਣਾ ਤਜਰਬਾ ਲਿਆਉਂਦੇ ਹੋਏ ਅਤੇ ਹਰ ਟੀਚਰ ਨੂੰ ਪਰੋ ਕੇ ਰੱਖਣ ਦੇ ਨਾਲ ਹਰ ਪੇਰੈਂਟਸ ਨੂੰ ਵੀ ਆਪਣੇ ਨਾਲ ਜੋੜ ਕੇ ਰੱਖਿਆ ਅਤੇ ਇਸ ਫੰਕਸ਼ਨ ਨੂੰ, ਇਸ ਉਪਰਾਲੇ ਨੂੰ ਸਫਲ ਬਣਾਇਆ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਬਾਲ ਦਿਵਸ ਵੀ ਹੈਗਾ, ਤੁਹਾਡੇ ਵੱਲੋਂ ਵੀ ਬੱਚਿਆਂ ਨੂੰ ਮੈਸੇਜ?
ਸਰ, ਮੈਸੇਜ ਬੱਚਿਆਂ ਨੂੰ ਬੇਸਿਕਲੀ ਮੈਸੇਜ ਤਾਂ ਇਹ ਹੋਣਾ ਚਾਹੀਦਾ ਵੀ ਜਿਵੇਂ ਸਮਾਂ ਹੁਣ ਬਦਲ ਰਿਹਾ, ਉਹਦੇ ਨਾਲ ਬਦਲਣਾ ਜ਼ਰੂਰੀ ਹੈ, ਬਟ ਜਿਹੜੀ ਤਹਿਜ਼ੀਬ, ਜਿਹੜੀ ਰਿਸਪੈਕਟ ਅਤੇ ਜਿਹੜਾ ਆਦਰ ਜਿਹੜਾ ਸਾਡੇ ਪੇਰੈਂਟਸ ਦਾ, ਜਿਹੜਾ ਟੀਚਰਸ ਦਾ ਹੋਣਾ ਚਾਹੀਦਾ, ਉਹ ਬਰਕਰਾਰ ਰੱਖਣ। ਹੱਥ ਦੇ ਨਾਲ ਜਦੋਂ ਹੱਥ ਜੁੜਦਾ, ਇੱਕ ਦੇ ਨਾਲ ਜਦੋਂ ਇੱਕ ਰਲਦਾ ਤੇ 11 ਬਣਦੇ, ਉਵੇਂ ਹੀ ਪੇਰੈਂਟਸ ਦਾ ਵੀ ਇਹ ਸਹਿਯੋਗ ਸਾਨੂੰ ਬਹੁਤ ਜ਼ਰੂਰੀ ਹੈ। ਇਹਦੇ ਨਾਲ ਹੀ ਆਪਾਂ ਵੱਡੇ ਹੋ ਸਕਦੇ ਹਾਂ। ਕਹਿੰਦੇ ਇਕੱਲਾ ਕਦੇ ਕੋਈ ਵੱਡਾ ਨਹੀਂ ਹੋਇਆ, ਸਾਰੇ ਰਲ ਕੇ ਹੀ ਵੱਡੇ ਹੁੰਦੇ ਨੇ। ਅਤੇ ਇਹੀ ਉਮੀਦ ਕਰਦੇ ਹਾਂ ਵੀ ਬੱਚੇ ਵੀ ਵਧੀਆ ਅਤੇ ਪੂਰਨ ਹੋ ਕੇ ਅੱਗੇ ਵਧਦੇ ਰਹਿਣਗੇ ਅਤੇ ਸਾਡੇ ਟੀਚਰਸ, ਸਾਡੇ ਪ੍ਰਿੰਸੀਪਲ ਸਾਹਿਬਾਨ ਅਤੇ ਸਾਡੇ ਪੇਰੈਂਟਸ ਸਭ ਨੂੰ ਅੱਗੇ ਲੈ ਕੇ ਐਵੇਂ ਚੱਲਦੇ।